ਮੇਲਾ ਪੂਰਾ ਪ੍ਰਬੰਧ।
ਧੰਨਵਾਦ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਬੱਦੋਵਾਲ ਪਿੰਡ ਮੇਲਾ ਬਹੁਤ ਵਧੀਆ ਤਕੜਾ, ਜਿਹੜਾ ਕਿ ਆਏ ਸਾਲ ਭਰਦਾ ਹੈ, ਜ਼ਹਿਰ ਬਲੀ ਦਾ।
ਹਾਂਜੀ।
2 ਤਰੀਕ, 3 ਤਰੀਕ ਨੂੰ ਜੀ, ਦੁਸਹਿਰੇ ਤੋਂ ਬਾਅਦ।
3।
2 ਤਰੀਕ ਦਾ ਦੁਸਹਿਰਾ, 3 ਤਰੀਕ ਦਾ ਮੇਲਾ, ਜਿੱਥੇ ਕਿ ਵਧੀਆ ਤੋਂ ਵਧੀਆ ਬਰੀਡਾਂ ਆਉਣੀਆਂ ਨੇ।
ਹਾਂਜੀ।
ਉੱਥੇ ਸੌਦੇ ਵੀ ਕਰਵਾਏ ਜਾਣਗੇ ਤੇ ਮਾਲ ਚੰਗੇ ਤੋਂ ਚੰਗੇ ਦਿਖਾਏ ਵੀ ਜਾਣਗੇ। ਤੇ ਬਰੀਡ ਤੇ ਕੰਮ ਕਰਨ ਵਾਲੇ ਵੀਰਾਂ ਨੂੰ ਸਾਡੀ ਬੇਨਤੀ ਹੈ ਵੀ ਵੱਧ ਤੋਂ ਵੱਧ ਖਰੀਦਦਾਰ ਪਹੁੰਚੋ, ਵੇਚਣ ਵਾਲੇ ਪਹੁੰਚੋ। ਸੂਈਆਂ ਬੱਕਰੀਆਂ ਵੀ ਆਉਣਗੀਆਂ ਉੱਥੇ, ਚੰਗੀਆਂ ਤੋਂ ਚੰਗੀਆਂ, ਤੇ ਗੱਭਣਾਂ ਵੀ ਆਉਣਗੀਆਂ ਵਧੀਆ।
ਹਰੇਕ ਕਿਸਮ ਦਾ ਮਾਲ ਆਊਗਾ ਜੀ।
ਹਰੇਕ ਕਿਸਮ ਦਾ ਮਾਲ ਆਊਗਾ। ਹਰ ਸਾਲ ਦੀ ਤਰ੍ਹਾਂ ਮੇਲਾ ਭਰਾਇਆ ਜਾਂਦਾ ਜੀ ਜ਼ਹਿਰ ਭਲੀ ਵੀਰ ਦਾ, ਬਾਬੇ ਦਾ। ਤੇ ਸਭ ਨੂੰ ਬੇਨਤੀ ਹੈ ਸਾਡੀ ਹੱਥ ਬੰਨ੍ਹ ਕੇ ਵੀ ਵੱਧ ਤੋਂ ਵੱਧ ਪਹੁੰਚੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਬਾ ਜੀ, ਇੱਕ ਦਿਨ ਪਹਿਲਾਂ ਆ ਸਕਦੇ ਆ ਕਿ?
ਨਹੀਂ ਜੀ, ਉਸੇ ਦਿਨ ਹੀ।
3 ਤਰੀਕ ਨੂੰ ਜੀ?
3 ਤਰੀਕ ਨੂੰ ਤਕਰੀਬਨ 10 ਕੁ ਵਜੇ ਮੇਲਾ ਭਰਨ ਲੱਗਦਾ ਵੀਰੇ, ਬਾਹਲਾ ਤੜਕਿਓ ਨਹੀਂ ਭਰਦਾ। 10 ਕੁ ਵਜੇ ਤੋਂ ਲੈ ਕੇ ਦੇਰ ਸ਼ਾਮ ਤੱਕ ਮੇਲਾ ਹੁੰਦਾ ਉਹ, ਠੀਕ ਹੈ ਕਿ ਨਹੀਂ? ਜਿਹੜੇ ਬਾਹਰਲੇ ਵਪਾਰੀ ਆ, ਉਹਨਾਂ ਲਈ ਅਸੀਂ ਹੋਰ ਦੱਸ ਦਈਏ, ਖੁਸ਼ਖਬਰੀ ਆ ਬਈ 3 ਤਰੀਕ ਦਾ ਮੇਲਾ, 4 ਤਰੀਕ ਦੀ ਆਪਣੀ ਮੰਡੀ ਆ। ਜੇ ਕਿਸੇ ਵੀਰ ਨੇ ਰਾਤ ਰਹਿਣਾ, ਸਾਡੇ ਕੋਲੇ ਮੰਡੀ 'ਚ ਆ ਕੇ ਰਹਿ ਸਕਦੇ ਆ, ਆਪਦਾ ਮਾਲ ਲਿਆਉਣ, ਇੱਥੇ ਤੰਬੂ ਲੱਗੇ ਹੋਣਗੇ, ਆ ਸ਼ੈੱਡ ਥੱਲੇ ਪੈ ਸਕਦੇ ਨੇ। ਕੋਈ ਵੀ ਇੱਥੇ ਤੁਹਾਨੂੰ ਕੋਈ ਖਤਰਾ ਨਹੀਂ, ਨਾ ਤੁਹਾਨੂੰ ਕੋਈ ਰੋਕੂਗਾ। ਜਿਹੜੇ ਵੀਰਾਂ ਨੇ ਬਾਹਰੋਂ ਆਉਣਾ, ਸਾਡੇ ਕੋਲੇ ਆਉਣੇ ਆ, ਯੂਪੀ ਤੋਂ ਵੀਰ ਆਉਣਗੇ ਜਿਹੜੇ ਸਹਾਰਨਪੁਰ, ਮੁਜ਼ੱਫਰਪੁਰ ਤੋਂ, ਉਹਨਾਂ ਨੇ ਆਉਣਾ ਖਰੀਦਦਾਰੀ ਕਰਨ, ਉਹਨਾਂ ਨੂੰ ਬੇਨਤੀ ਆ, ਜਾਂ ਰਾਜਸਥਾਨ ਵਾਲੇ ਨੇ ਆਉਣਾ, ਉਹ ਵੀਰੇ 3 ਤਰੀਕ ਨੂੰ ਮੇਲਾ ਦੇਖਣ। ਇੱਥੋਂ ਸਾਰਾ ਹੀ 5-6 ਕਿਲੋਮੀਟਰ ਬਾਟ ਆ, ਉੱਥੋਂ ਆਪਦਾ ਮਾਲ ਲੱਦੋ ਤੇ ਇੱਥੇ ਮੰਡੀ 'ਚ ਆ ਕੇ ਰਾਤ ਕੱਟੋ। ਜਿਹੋ ਜਿਹਾ ਸਾਤੋਂ ਚਾਹ ਪਾਣੀ ਦਾ ਪ੍ਰਬੰਧ ਹੋਇਆ, ਅਸੀਂ ਜ਼ਰੂਰ ਕਰਕੇ ਦੇਵਾਂਗੇ। ਤੇ ਨਾਲ ਹੀ ਬਾਜ਼ਾਰ ਆ, ਜੇ ਕਿਸੇ ਨੇ ਆਪਣਾ ਸਪੈਸ਼ਲ ਖਾਣਾ ਪਾਣੀ ਪੀਣਾ ਵਾ, ਉੱਥੋਂ ਲੈਣਾ ਕੁਝ ਬਾਜ਼ਾਰੋਂ, ਹੋਟਲ ਤੋਂ ਰੋਟੀ ਮੰਗਾਉਣੀ ਆ, ਉਹ ਵੀ ਮੰਗਾ ਸਕਦੇ ਹੋ। 1 ਕਿਲੋਮੀਟਰ ਤੇ ਸ਼ਹਿਰ ਆਪਣੇ। ਸਾਰੀ ਰਾਤ ਇੱਥੇ ਢਾਬੇ ਚੱਲਦੇ ਨੇ, 24 ਘੰਟੇ ਉਹਨਾਂ ਦੀ ਸੇਵਾ ਵਾ ਢਾਬਿਆਂ ਤੇ, ਸਪਲਾਈ ਆ ਲੰਗਰ ਪਾਣੀ ਦੀ। ਉਹ ਜੇ ਕਿਸੇ ਨੇ ਢਾਬੇ ਤੇ ਭਾਈ ਆਪਦਾ ਰੋਟੀ ਪਾਣੀ ਮੰਗਾਉਣਾ ਵਾ, ਉੱਥੋਂ ਵੀ ਮੰਗਾ ਸਕਦੇ ਹੋ। ਬਾਕੀ ਜਿਹੋ ਜਿਹਾ ਸਾਤੋਂ ਸਰਿਆ, ਸਾਨੂੰ ਪਹਿਲਾਂ ਦੱਸ ਦਿਓ ਵੀ ਅਸੀਂ ਰਾਤ ਰਹਿਣਾ, ਅਸੀਂ ਉਹਨਾਂ ਦੀ ਰੋਟੀ ਪਾਣੀ ਦਾ ਇੱਥੇ ਮੁੱਲਾਂਪੁਰ ਮੰਡੀ ਬਣੀ ਉਹ ਪ੍ਰਬੰਧ ਕਰ ਦਿਆਂਗੇ।
ਠੀਕ ਧੰਨਵਾਦ ਜੀ ਬਹੁਤ ਬਹੁਤ।
ਇੱਕ ਜਿਹੜੇ ਮੰਨ ਕੇ ਚਲੋ ਬਾਹਰ ਆਉਣਗੇ ਮਹਾਰਾਸ਼ਟਰ ਤੋਂ ਉਹਨਾਂ ਤੋਂ, ਤੇ ਉਹਨਾਂ ਨੂੰ ਮੰਨ ਕੇ
ਤੇ ਬਾਕੀ ਇੱਕਣ ਵੀ ਆ, ਕੋਈ ਜਿਹੜੇ ਬਾਹਰੋਂ ਵੀ ਆਉਣੇ ਆ ਨਾ ਜੀ, ਜਿੱਦਾਂ ਇੱਕ ਦਿਨ ਅੱਗੋਂ ਆਉਣ ਦੀ ਲੋੜ ਨਹੀਂ, ਤੁਸੀਂ ਉੱਥੇ 12 ਵਜੇ ਵੀ ਪਹੁੰਚ ਗਏ।
ਉਰੇ ਆ ਜਾਓ।
ਤਕਰੀਬਨ ਜਿਹੜੇ ਸਾਡੇ ਪਿੰਡਾਂ ਵਾਲੇ ਆ ਨਾ, ਤੁਰ ਕੇ ਲਿਜਾਂਦੇ ਆ ਮਾਲ ਟੰਡੀਆਂ, ਸਾਰੇ ਤੁਰ ਕੇ ਜਾਂਦੇ ਨੇ। 12 ਕੁ ਵਜੇ ਨੂੰ ਮਾਲ ਉੱਥੇ ਪਹੁੰਚ ਜਾਂਦਾ, 12 ਵਜੇ ਮੇਲਾ ਪੂਰਾ ਭਖ ਜਾਂਦਾ। ਉਸ ਤੋਂ ਬਾਅਦ ਸ਼ਾਮ ਤੱਕ ਮੇਲਾ ਲੱਗਦਾ ਫਿਰ ਪੂਰਾ।
मैं
ਤੁਸੀਂ ਮਨੋਜ 2 ਤਰੀਕ ਨੂੰ ਸ਼ਾਮ ਨੂੰ ਆ ਸਕਦੇ ਹੋ।
हाँ, मैं सभी भाइयों को सूचित करता हूँ, नमस्कार, अस्सलाम वालेकुम, सत श्री अकाल। जो भी बाहर अपने हैदराबाद हुआ, महाराष्ट्र और बम्बई, जो भी बड़ी सिटियों से जो बकरी का शौक कर रहे हैं, तो ये 3 तारीख का मेला है। आप 2 तारीख को नाइट में यहाँ पे आके अपना रेजिडेंस होटल में या कोई भी लॉज लेके रह सकते हो। तो 3 तारीख का मॉर्निंग से ही वो अपने ये मेला स्टार्ट है, जिसके अंदर अडल्ट फीमेल्स, दो दांत, चार दांत, छह दांत, जो डिलीवरी हुई फीमेल्स है बच्चों के साथ, या हाइटेड जानवर है और लंबे कान में जो भी है, जो शौकीन पर्सन है, उनके लिए ये स्पेशल मेला है। तो जहाँ भी जो भी इस चैनल के जरिए, ठीक है, या मुल्लापुर कमेटी के जरिए जो भी भाई देख रहा है या कर रहा है, तो वो 2 तारीख को यहाँ अगर बाहर से आके लॉज लेके रह सकता है या मंडी में भी अपने बाबा जी व्यवस्था कर देंगे, तो आप 3 तारीख को वो मेला देख के अपने शौक के हिसाब।
4 ਦੀ ਮੰਡੀ ਆ ਫਿਰ।
हाँ, 4 को मुल्लापुर मंडी है और वो 3 तारीख को आप मेला देख के खरीद बेच भी कर सकते हो और 4 में अगर आपको मेल फीमेल लेना है तो ये मुल्लापुर में मंडी अटेंड कर सकते हैं। धन्यवाद।
ਸਤਿ ਸ੍ਰੀ ਅਕਾਲ।